ਚੱਲ ਹੋ ਜਾ ਸਟਾਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆਪਣੀ ਨਵੀਂ ਵੀਡੀਓ ਲੈ ਕੇ, ਤੇ ਅੱਜ ਆਪਾਂ ਦਿਖਾਉਂਦੇ ਆ ਪਿੰਡ ਦੌਲਤਪੁਰ। ਇੱਧਰ ਦੇਖ ਲਓ, ਪਿੰਡ ਦੌਲਤਪੁਰ ਦੇ ਵਿੱਚ ਅੱਜ ਕਹਿੰਦੇ ਆਪਾਂ ਆਪਣੀ ਵੀਡੀਓ ਲੈ ਕੇ ਆਏ ਆ ਨਵੀਂ। ਤੇ ਬਹੁਤ ਚਿਰ ਹੋ ਗਿਆ ਸੀ ਆਪਣੀ ਵੀਡੀਓ ਨਹੀਂ ਆਪਾਂ ਨੇ ਬਣਾਈ ਸੀ। ਤੇ ਕਈ ਦਿਨਾਂ ਤੁਹਾਨੂੰ ਪਤਾ ਕਈ ਇਲਾਕਿਆਂ 'ਚ ਬਾੜ ਵੀ ਆ ਗਈ ਤੇ ਮੀਂਹ ਪੈ ਰਿਹਾ ਮਾਰੋ ਮਾਰ। ਤੇ ਉਹਨਾਂ ਵਿੱਚੋਂ ਇੱਕ ਪਿੰਡ ਕਹਿੰਦੇ ਦੌਲਤਪੁਰਾ ਤੇ ਨਾਲ ਦੇ ਦੁਰਦ, ਸਾਦੀਪੁਰ ਤੇ ਸ਼ੇਖੂਪੁਰ, ਬੜਲੀ, ਸਾਰੇ ਪਿੰਡ ਨਾਲ ਦੇ। ਤੇ ਪਟਿਆਲੇ ਜ਼ਿਲ੍ਹੇ ਦਾ ਇੱਕ ਦੌਲਤਪੁਰ ਪਿੰਡ ਆ ਜਿੱਥੇ ਬਹੁਤ ਹੀ ਤਕੜੀ ਬਾਰਿਸ਼ ਹੋ ਰਹੀ ਆ ਦੋ ਦਿਨ ਤੋਂ, ਤੇ ਸਾਰਾ ਪਿੰਡ ਡੁੱਬ ਗਿਆ ਤੇ ਲੋਕ ਇੱਥੋਂ ਦੇ ਹੋ ਗਏ ਬੜੇ ਪਰੇਸ਼ਾਨ। ਤੇ ਤੁਹਾਨੂੰ ਦਿਖਾਉਂਦੇ ਆ। ਤੇ ਇਹ ਦੇਖ ਲਓ ਵੀਰੇ, ਦੌਲਤਪੁਰ ਦਾ ਬੋਰਡ ਦੇਖ ਲਓ ਤੁਸੀਂ, ਇਹ ਸਾਰਾ ਡੁੱਬ ਗਿਆ। ਤੇ ਇੱਧਰ ਆਲੇ ਦਾਲੇ ਦੇਖ ਲਓ ਸਾਰੇ ਪਾਸੇ ਤੇ ਮੀਂਹ ਮੀਂਹ ਦਾ ਕਹਿਰ, ਕਹਿੰਦੇ ਪਾਣੀ ਆ। ਸੜਕ ਆ ਦੇਖੋ, ਇਹ ਸੜਕ ਆ ਜਿੱਥੇ ਮੈਂ ਖੜਿਆ, ਇਹ ਸੜਕ ਆ, ਪਰ ਇਹ ਸੜਕ ਵੀ ਦੇਖੋ ਕਿੰਨਾ ਕਿੰਨਾ ਪਾਣੀ ਆਇਆ ਹੋਇਆ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਲੋਕਾਂ ਨਾਲ ਗੱਲ ਕਰਕੇ ਤੇ ਉਹਨਾਂ ਨਾਲ ਕਰਾਂਗੇ ਗੱਲਬਾਤ। ਤੇ ਇਹ ਇੱਧਰ ਇੱਕ ਮੋਟਰਸਾਈਕਲ ਆ ਰਿਹਾ, ਉਹਨੂੰ ਵੀ ਦਿਖਾ ਦਿਓ ਬਾਈ। ਤੇ ਉਹ ਦੇਖੋ ਮੋਟਰਸਾਈਕਲ ਆ ਰਿਹਾ ਉੱਧਰ, ਤੇ ਦਿਖਾਓ ਮੋਟਰਸਾਈਕਲ। ਤੇ ਆ ਬਾਈ ਆ ਰਿਹਾ, ਦੇਖੋ ਪਾਣੀ, ਇਹ ਵੀ ਵਿਚਾਰਾ ਬਹੁਤ ਪਰੇਸ਼ਾਨ ਹੋ ਕੇ ਜਾ ਰਿਹਾ। ਤੇ ਕੱਢ ਦੇ ਚੰਗੀ ਤਰ੍ਹਾਂ। ਤੇ ਤੇ ਆ ਮੁੰਡੇ ਨਹਾਉਂਦੇ ਆ, ਦੇਖੋ ਵੀਰੇ ਜੀਰੀ ਚ ਨਹਾ ਰਹੇ ਆ ਤੇ ਜੀਰੀ ਲੱਗੀ ਆ।
ਪਿੰਡ ਤੋਂ।
ਤੇ ਇਹਨਾਂ ਤੋਂ ਆਪਾਂ ਥੋੜਾ ਜਿਹਾ ਗੱਲਬਾਤ ਕਰਾਂਗੇ। ਤੇ ਹਾਂ ਵੀ ਕਹਿੰਦੇ ਪਿੰਡ ਦੌਲਤਪੁਰ ਦੇ ਵਿੱਚ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਆਹ ਦੌਲਤਪੁਰ ਦੇ ਵਿੱਚ ਕਹਿੰਦੇ ਕਈ ਦਿਨਾਂ ਤੋਂ ਬਹੁਤ ਬਾਰਿਸ਼ ਹੋ ਰਹੀ ਆ ਤੇ ਇੱਧਰ ਪਾਣੀ ਪਾਣੀ ਹੋ ਗਿਆ ਤੇ ਪਿੰਡ ਦੇਖ ਲਓ ਬਾਈ ਡੁੱਬ ਗਿਆ ਸਾਰਾ।
ਹਾਂਜੀ ਵੀਰੇ, ਚਾਰ ਦਿਨ ਹੋ ਗਏ ਬਾਰਿਸ਼ ਨੂੰ ਵੀਰੇ।
ਤੇ ਇਹਨਾਂ ਤੋਂ ਥੋੜਾ ਜਿਹਾ ਪੁੱਛਾਂਗੇ ਕਿਵੇਂ ਪਿੰਡ 'ਚ ਪਾਣੀ। ਹਾਂਜੀ ਵੀਰ ਜੀ,
ਵੀਰੇ ਚਾਰ ਦਿਨ ਹੋ ਗਏ ਮੀਂਹ ਪੈਂਦੇ ਨੂੰ ਵੀਰੇ, ਇੱਥੇ ਗਾਹ ਪਿਆ ਹੋਇਆ, ਭੁੱਖੇ ਮਰਨ ਲੱਗੇ ਹੋਏ ਲੋਕ, ਬਸ ਘਰਾਂ 'ਚ ਵੜ ਗਏ ਵੀਰੇ ਪਾਣੀ, ਸਾਰੇ ਆਪਣੇ ਕੋਠਿਆਂ ਚੜ ਰਿਹਾ। ਦੇਖੋ ਵੀਰੇ ਆ ਕਿਵੇਂ ਫੱਟੇ ਤੁਰੇ ਆ ਰਹੇ, ਦੇਖੋ ਇੱਧਰ ਆ ਦੇਖੋ ਵੀਰੇ, ਲੋਕਾਂ ਦੀਆਂ ਕੀ ਕੀ ਚੀਜ਼ਾਂ ਹੜ ਕੇ ਆ ਰਹੀਆਂ,
ਆਹ ਦੇਖੋ ਵੀਰੇ ਫੱਟੀ ਆ ਗਈ, ਤੁਰ ਕੇ ਆਈ ਆ ਇਹ, ਪਤਾ ਨਹੀਂ ਕਿੱਥੋਂ ਆਈ ਆ ਤੇ ਕਿਸੇ ਦਾ ਸੁਹਾਗਾ। ਤੇ ਇਹਦੇ ਨਾਲ ਵੀਰ ਨਾਲ ਗੱਲ ਕਰਾਂਗੇ ਆਪਾਂ। ਹਾਂਜੀ ਵੀਰ ਜੀ, ਇਸ ਪਿੰਡ ਤੇ ਆ ਤੁਸੀਂ ਦੌਲਤਪੁਰ ਤੋਂ?
ਹਾਂਜੀ ਹਾਂਜੀ, ਪਿੰਡ ਦੌਲਤਪੁਰ ਤੋਂ ਜਾਂਦੇ ਜੀ। ਹਾਂਜੀ,
ਤੇ ਆਪਣਾ ਵੀਰੇ ਕੀ ਮਾਹੌਲ ਆ ਵੈਸੇ ਪਿੰਡ ਦਾ?
ਮਾਹੌਲ ਖਰਾਬ ਆ ਵੀਰੇ, ਦੇਖੋ ਚਾਰੇ ਪਾਸੇ।
ਤੇ ਵੀਰੇ ਪਿੰਡ ਵੈਸੇ ਪਿੰਡਾਂ 'ਚ ਘਰਾਂ 'ਚ ਪਾਣੀ ਵੜ ਗਿਆ?
ਹਾਂ, ਇਹਦਾ ਬਚਾਓ ਜੇ ਘੰਟੇ ਹੋਰ ਪੈ ਗਿਆ ਫਿਰ ਵੜ ਜੂ, ਫਿਰ ਵੜ ਜੂ ਪਿੰਡ ਚ।
ਅੱਛਾ, ਘੰਟਾ ਹੋਰ ਪੈ ਗਿਆ ਤੇ ਪਿੰਡ 'ਚ ਪਾਣੀ ਵੜ ਜੂਗਾ ਹੈ। ਤੇ ਬਹੁਤ ਦਿਨਾਂ ਤੋਂ ਬਹੁਤ ਬਾਰਿਸ਼ ਹੋ ਰਹੀ ਆ। ਤੇ ਜੀਰੀਆਂ ਕਿਵੇਂ ਆ ਜੀਰੀਆਂ ਦਾ?
ਜੀਰੀਆ ਤੁਹਾਡੇ ਸਾਹਮਣੇ ਦੇਖੋ ਇੱਧਰ।
ਸਾਰੀ ਡੁੱਬ ਡਾਬੀਆਂ ਵਿੱਚ ਲੱਗੀ ਹੋਈਆਂ, ਸਾਰੀ ਜੀਰੀ ਲੱਗ ਗਈ ਜੀ ਭਾਈਆਂ, ਹੁਣ ਦੁਬਾਰਾ ਲਵਾਉਣੀ ਪੈਣੀ ਹੈ ਜੀ ਹੁਣ, ਬਸ ਜ਼ਿਮੀਂਦਾਰ ਦਾ ਮਰ ਗਿਆ ਜੀ ਬਸ।
ਤੇ ਕਹਿੰਦੇ ਵੀਰੇ ਭਈਆਂ ਦਾ ਉਹ ਸਾਹਮਣੇ ਕੋਠਾ, ਭਈਏ ਵੀ ਵਿਚਾਰੇ ਪਿੰਡ ਦੇ ਵਿੱਚ ਵੜ ਕੇ ਜਾ ਕੇ। ਤੇ ਦੇਖੋ ਵੀਰੇ ਕਿਸੇ ਦਾ ਸੁਹਾਗਾ ਰੁੜ ਕੇ ਆ ਗਿਆ, ਪਤਾ ਨਹੀਂ ਫੱਟੀ ਜੀ। ਤੇ ਆਹ ਦੇਖੋ ਅਸੀਂ ਰੋਕੀ ਆ ਇੱਥੇ। ਤੇ ਵੀਰੇ ਹੋਰ ਕੋਈ ਗੱਲਬਾਤ ਪਿੰਡ ਦਾ?
ਨਾ ਜੀ ਵੀਰੇ, ਬਹੁਤ ਮਾੜਾ ਮਾੜਾ ਹਾਲ ਹੋ ਗਿਆ ਵੀਰੇ, ਐਨ ਬਿਲਕੁਲ ਕੰਮ ਖਰਾਬ ਹੋ ਗਿਆ ਵੀਰੇ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਬਾਰੇ?
ਆਸ ਹੁਣ ਤਾਂ ਪਿੰਡ 'ਚ ਵੜ ਜਾਏਗਾ ਵੀਰੇ, ਪਾਣੀ ਵੜ ਜਾਏਗਾ ਪਿੰਡ 'ਚ ਹੁਣ।
ਇਹ ਲਾਗੇ ਕਿਹੜੇ ਪਿੰਡ ਪੈਂਦੇ ਤੁਹਾਡੇ?
ਆ ਸ਼ਾਦੀਪੁਰ, ਦੁੜਦ, ਮੂੰਦਪੁਰ, ਉਲਟਪੁਰ ਹੋ ਗਿਆ ਵੀਰੇ, ਸੇਖੂਪੁਰ ਹੋ ਗਿਆ, ਘੱਗਰ ਪਟ ਗਏ ਇੱਧਰ, ਨਦੀਆਂ ਪਟ ਗਈਆਂ ਸਾਰੀਆਂ।
ਤੇ ਤੇ ਨਦੀਆਂ ਪਟ ਗਈਆਂ। ਤੇ ਉਹ ਬਾਈ ਦੇਖੋ ਕਿਵੇਂ ਨਜ਼ਾਰੇ ਲੈ ਰਿਹਾ ਤੇ ਨਹਾ ਰਿਹਾ।
ਆ ਦੇਖਿਓ ਵੀਰੇ ਹੁਣ ਨਜ਼ਾਰੇ।
ਤੇ ਆਹ ਦੇਖੋ ਵੀਰੇ ਕਿਵੇਂ ਨਹਾਉਂਦੇ ਹੋਏ ਆ, ਇੰਨਾ ਇੰਨਾ ਪਾਣੀ ਹੋ ਗਿਆ। ਤੇ ਮੇਰਾ ਵੀ ਕਹਿੰਦੇ ਗੋਡੇ ਗੋਡੇ ਪਾਣੀ ਹੋਇਆ ਹੋਇਆ। ਤੇ ਉਹ ਬਾਈ ਕਹਿੰਦੇ ਆਪਣੇ ਰਸਤੇ ਤੋਂ ਵਾਪਸ ਆ ਗਿਆ ਪਾਣੀ ਨੂੰ ਦੇਖ ਕੇ, ਤੇ ਇਹਨੂੰ ਰਸਤਾ ਨਹੀਂ ਮਿਲ ਰਿਹਾ। ਤੇ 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 ਮੋਟਰਸਾਈਕਲ ਮੋਟਰਸਾਈਕਲ ਵੀ ਜਵਾਬ ਇਹਦਾ ਦੇ ਗਿਆ ਕਹਿੰਦੇ। ਤੇ ਉਹ ਦੇਖੋ ਵੀਰੇ ਮੋਟਰਸਾਈਕਲ ਵੀ ਜਵਾਬ ਦੇ ਗਿਆ ਉਹਨਾਂ ਦਾ। ਤੇ ਉਹਨੂੰ ਪਲੱਗ ਨੂੰ ਮੈਨੂੰ ਲੱਗਦਾ ਪਾਣੀ ਲੱਗ ਗਿਆ ਤੇ ਉਹ ਡਰਦਾ ਵਿਚਾਰਾ ਵਾਪਸ ਆ ਗਿਆ।
ਤੇ ਪਾਣੀ ਦੇਖ ਲਓ ਵੀਰੇ, ਬਹੁਤ ਬਾੜ ਆ ਗਈ ਪਿੰਡ ਦੌਲਤਪੁਰ ਦੇ ਵਿੱਚ। ਕਹਿੰਦੇ ਹੁਣ ਜੀਰੀ ਦਾ ਨਾਮ ਹੀ ਨਿਸ਼ਾਨ ਹੀ ਨਹੀਂ ਰਿਹਾ, ਕਹਿੰਦੇ ਲੋਕਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਦੇਖੋ ਵੀਰੇ ਪਿੰਡ ਦੌਲਤਪੁਰ ਦਾ ਹਾਲ, ਕਹਿੰਦੇ ਮੁੰਡੇ ਕਹਿੰਦੇ ਜੀਰੀ 'ਚ ਹੀ ਨਹਾ ਰਹੇ ਆ। ਤੇ ਇੱਧਰ ਦੇਖੋ ਇਹ ਦੌਲਤਪੁਰ ਦਾ ਬੋਰਡ ਆ, ਇਹ ਵੀ ਡੁੱਬ ਗਿਆ। ਤੇ ਇਹ ਦੇਖੋ ਵੀਰੇ ਇਹ ਨਹਾ ਰਹੇ ਆ, ਕਹਿੰਦੇ ਚਾਰੇ ਪਾਸੇ ਪਾਣੀ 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 ਹੋ ਗਿਆ। ਤੇ ਪਾਣੀ ਪਾਣੀ ਪਾਣੀ, ਉੱਧਰ ਵੀ ਪਾਣੀ, ਉੱਧਰ ਵੀ ਪਾਣੀ, ਤੇ ਪਿੰਡ ਦਾ ਤਾਂ ਦਿਖੇ ਨਹੀਂ ਰਿਹਾ। ਤੇ ਉਹ ਵੀਰ ਇੱਕ ਵਿਚਾਰਾ ਦੇਖੋ ਸਾਈਕਲ ਤੇ ਆ ਰਿਹਾ। ਤਾਂ ਵੀਰੋ ਉਹ ਦੇਖੋ ਵਿਚਾਰੀ ਟਟੀਰੀ ਵੀ ਬਹਿੰਦੀ ਖੜ ਗਈ ਤੇ ਉਹ ਕਿਸੇ ਦੇ ਉੱਤੇ ਬੈਠੀ ਆ। ਤੇ ਦੇਖੋ ਵੀਰੇ ਕਿਵੇਂ ਵਿਚਾਰੀ ਬੈਠੀ ਜਾ ਰਹੀ ਆ ਤੇ ਉਹ ਹੜੀ ਜਾ ਰਹੀ ਆ ਪਾਣੀ ਨਾਲ ਨਾਲ, ਪਾਣੀ ਉਹਨੂੰ ਲੈ ਗਿਆ ਖਿੱਚ ਕੇ। ਤੇ ਵਿਚਾਰਾ ਦੇਖੋ ਟਰੈਕਟਰ ਤੇ ਆਇਆ।
ਕੰਡਾ ਆਇਆ ਹੜਕਾ
ਤੇ ਇੱਧਰ ਦੇਖ ਲਓ ਵੀਰੇ ਟਰੈਕਟਰ ਦਾ ਹਾਲ।
ਫੁੱਲ ਆ ਪਰ ਪਾਣੀ ਫੁੱਲ ਜਮੀ।
ਛਤਰੀ ਫੜੀ।
ਕੀ ਸਾਲਾ ਹੈ ਕੀ ਸਾਲਾ ਹੈ
ਤੇ ਵੀਰੇ ਦੇਖੋ ਪਾਣੀ ਦੇਖ ਲਓ, ਆ ਟਰੈਕਟਰ ਤੇ ਬੰਦੇ ਕਹਿੰਦੇ ਟਰੈਕਟਰ ਤੇ ਜਾ ਜਾ ਕੇ ਖੇਤਾਂ 'ਚ ਗੇੜਾ ਮਾਰ ਕੇ ਆ ਰਹੇ ਨੇ, ਕਹਿੰਦੇ ਤੁਰਨ ਜੋਗੇ ਤਾਂ ਹੈ ਨਹੀਂ। ਤੇ ਆ ਫੱਟਾ ਤਿਰਕੇ ਆਇਆ ਬਾਈ, ਇਹਨੂੰ ਕਹਿੰਦੇ ਦੇਖ ਕੇ ਲਾ ਰਹੇ ਆ।
ਉਹ ਲਿਫਟ ਚੱਕ ਲੈ ਮੜੀ।
ਤੇ ਸੌਰਵ ਇੱਧਰ ਆਪਣਾ ਵੀਰ, ਇਹ ਵੀ ਕਹਿੰਦੇ ਬਹੁਤ ਪਰੇਸ਼ਾਨ ਆ ਮੀਂਹ ਤੋਂ।
ਪੰਛੀ ਵੀਰੇ ਸਾਰੇ ਹੋਏ ਹੋਏ ਆ ਪੰਛੀ।
ਤੇ ਆ ਬਾਈ ਕਹਿੰਦੇ ਟਰੈਕਟਰ ਨਾਲ, ਤੇ ਪਿੰਡ ਦਾ ਹਾਲ ਬਹੁਤ ਬੁਰਾ ਹੋ ਗਿਆ। ਤੇ ਕਹਿੰਦੇ ਉਹ ਦੇਖੋ ਵਿਚਾਰਾ ਕੋਈ ਕੁਛ ਆ ਰਿਹਾ ਤਿਰਕੇ, ਕਦੀ ਕੁਛ ਆ ਰਿਹਾ।
ਚਲੋ ਹੌਲੀ ਹੌਲੀ ਫੜਾ। ਨਹੀਂ ਉਤਰ ਸਿੱਧਾ ਰੱਖੀਓ।
ਤੇ ਕਹਿੰਦੇ ਆ ਟਰੈਕਟਰ ਵਾਲੇ ਵੀਰ ਕਹਿੰਦੇ ਆਪਣੇ ਗੇੜਾ ਮਾਰ ਕੇ ਆਏ, ਖੇਤਾਂ 'ਚ ਪਾਣੀ ਇੰਨਾ ਹੋ ਗਿਆ।
ਆ ਡਾਕਟਰ ਵੀ ਵੀਰੇ ਨਾਲੇ ਆ ਗਏ, ਟਰੈਕਟਰ ਡਾਕਟਰ ਬੈਠਾ ਵੀਰੇ ਇੱਕ।
ਕਹਿੰਦੇ ਡਾਕਟਰ ਇੱਕ ਆਪਣਾ ਵਿਚਾਰਾ ਦਵਾਈ ਦੇਣ ਗਿਆ ਸੀ, ਉਹ ਵੀ ਕਹਿੰਦੇ ਟਰੈਕਟਰ ਤੇ ਬਿਠਾ ਕੇ ਉਹਨੂੰ ਲੈ ਕੇ ਆਏ ਆ। ਤੇ ਉੱਧਰ ਵੀਰ ਦੋ ਨੰਗੇ ਆ ਰਹੇ ਨੇ ਵਿਚਾਰੇ, ਉਹ ਖੇਤਾਂ 'ਚੋਂ ਹੈ ਸਿਲੰਡਰ ਲੈ ਕੇ।
ਭਈਆਂ ਦਾ ਸਮਾਨ ਲੈ ਕੇ ਲੱਗ ਕੇ ਵੀਰੇ, ਭਈਏ ਵੀ ਸਾਰੇ ਨਿਕਲ ਗਏ ਕੋਠਿਆਂ ਚੋਂ।
ਤੇ ਭਈਏ ਹੁਣ ਆਪਣੇ ਘਰਾਂ 'ਚ ਆ ਗਏ। ਤੇ ਇੱਧਰ ਇਹਨਾਂ ਨੂੰ ਰਸਤਾ ਨਹੀਂ ਦਿਖ ਰਿਹਾ ਕਿੱਥੇ ਆ, ਤੇ ਹੁਣ ਇਹ ਰਸਤਾ ਲੱਭ ਰਿਹਾ। ਤੇ ਆ ਬਾਈ ਉਹਨਾਂ ਨੂੰ ਰਸਤਾ ਦਿਖਾ ਰਿਹਾ। ਦੇਖੋ ਵੀਰੇ ਪਿੰਡ ਦਾ ਬਹੁਤ ਬੁਰਾ ਹਾਲ ਹੋ ਗਿਆ ਤੇ ਘਰਾਂ 'ਚ ਪਾਣੀ ਵੜਨ ਜਾ, ਬਸ ਘੰਟਾ ਮੀਂਹ ਪੈ ਗਿਆ ਤੇ ਘਰ ਪਾਣੀ ਵੜ ਜਾਣਾ।
ਤੇ ਫੜ
ਤੇ ਉਹ ਬਾਈ ਅੱਗੇ ਉਹਨੂੰ ਰਸਤਾ ਦਿਖਾ ਰਿਹਾ ਦੇਖੋ। ਤੇ ਬਾਈ ਬਹੁਤ ਪਾਣੀ ਵੱਧ ਗਿਆ ਪਿੰਡ 'ਚ, ਕਹਿਰ ਹੋ ਗਿਆ। ਤੇ ਵੀਰੇ ਪਾਣੀ ਹੋ ਗਿਆ ਬਹੁਤ, ਦੇਖੋ ਗੋਡਾ ਗੋਡਾ ਪਾਣੀ ਹੋ ਗਿਆ ਵੀਰੇ, ਦੇਖੋ ਮੇਰੀ ਵੀ ਲੱਤਾਂ ਡੁੱਬ ਗਈਆਂ। ਤੇ ਵੀਰੇ ਉਹ ਹਾਲ ਦੇਖੋ, ਇੱਧਰ ਦੇਖੋ ਮੁੰਡੇ ਪੂਰੇ ਨਜ਼ਾਰੇ ਲੈ ਰਹੇ ਆ। ਤੇ ਵੀਰੋ ਹਾਲ ਦੇਖੋ ਉੱਧਰ ਮੁੰਡੇ ਕਿਵੇਂ ਨਹਾ ਰਹੇ ਆ, ਬਹੁਤ ਪਾਣੀ ਆ ਗਿਆ ਪਿੰਡ ਦੌਲਤਪੁਰ ਦੇ ਵਿੱਚ। ਤੇ ਉਹ ਦੇਖੋ ਮੁੰਡੇ ਕਹਿੰਦੇ ਇੱਧਰ ਖੇਤ ਆ ਬਹੁਤ ਜ਼ਿਆਦਾ ਵੱਡੇ, ਤੇ ਮੁੰਡੇ ਜੀਰੀ 'ਚ ਨਹਾ ਰਹੇ ਆ ਇਹ। ਤੇ ਆ ਬੋਰਡ ਆ ਦੌਲਤਪੁਰ ਦਾ।
ਉਹ ਛਤਰੀ ਉੱਡ ਗਈ।
ਤੇ ਉਹ ਮੁੰਡੇ ਦੇਖੋ ਕਿੱਥੋਂ ਛਾਲ ਮਾਰਨਗੇ ਹੁਣ। ਇਹ ਉਹ ਦੇਖੋ, ਇਹ ਉਹ ਦੇਖੋ, ਇਹ ਵਿਚਾਰਾ ਦੇਖੋ, ਇਹ ਸਿਲੰਡਰ ਭਰਾ ਕੇ ਲੈ ਕੇ ਆਇਆ ਬਹੁਤ ਦੂਰ ਤੋਂ ਰੇੜੀ ਤੇ ਜਾ ਕੇ, ਇਹਦੀ ਰੇੜੀ ਵੀ ਹੜ ਕੇ ਇੱਥੇ ਆ ਗਈ ਦੇਖੋ ਪਾਣੀ। ਤੇ ਉਹ ਬਾਈ ਮੋਟਰਸਾਈਕਲ ਤੇ ਆ ਰਿਹਾ ਤੇ ਉਹਨੂੰ ਵੀ ਰਸਤਾ ਵੈਸੇ ਮੁਸ਼ਕਲ ਨਾਲ ਹੀ ਦਿਖ ਰਿਹਾ। ਤੇ ਪੁੱਛ ਰਿਹਾ ਵੀ ਮੋਟਰਸਾਈਕਲ ਲੰਘ ਜੂਗਾ? ਜਾਣਦੇ ਜਾਣਦੇ। ਤੇ ਵੀਰੇ ਬਹੁਤ ਬੁਰਾ ਹਾਲ ਹੋ ਗਿਆ ਪਿੰਡ ਦਾ ਤੇ ਕਹਿੰਦੇ ਹੁਣ ਵਸ ਨਹੀਂ ਰਹੀ, ਕੀ ਕਰੀਏ। ਤਾਂ ਇਹ ਦੇਖੋ ਵੀਰੇ ਜੂੜੀਆਂ ਕਿਵੇਂ ਹੜ ਹੜ ਕੇ ਆ ਰਹੀਆਂ ਇੱਥੇ। ਤੇ ਆ ਬਾਈ ਵਿਚਾਰਾ ਬਹੁਤ ਪਰੇਸ਼ਾਨ ਆ।
ਛਿੱਕਾ ਜ਼ੁਕਾਮ, ਮੈਂ ਬੜੇ ਦੂਰੋਂ ਆਇਆ ਵੀਰੇ।
ਇਹ ਬਾਈ ਵਿਚਾਰਾ ਕਹਿੰਦੇ ਸਿਲੰਡਰ ਭਰਾ ਕੇ ਲੈ ਕੇ ਆਇਆ। ਵੀਰੇ ਕੁਛ ਪਿੰਡ ਦਾ ਹਾਲ, ਪਿੰਡ ਦੇ ਵਿੱਚ ਕੀ ਹੋ ਰਿਹਾ?
ਪਿੰਡ ਦੇ ਹਾਲ ਐਵੇਂ ਆ, ਉਹ ਸੜਕ ਤੇ ਪਾਣੀ ਪਹੁੰਚ ਰਿਹਾ।
ਤੇ ਸੜਕ ਤੇ ਪਾਣੀ ਹੋ ਗਿਆ ਤੇ ਕੁਝ ਨਹੀਂ ਦਿਖ ਰਿਹਾ ਵੀਰੇ, ਉਹ ਬਹੁਤ ਬੁਰਾ ਹਾਲ ਹੋ ਗਿਆ ਪਿੰਡ ਦਾ। ਤੇ ਇੱਧਰ ਦੇਖ ਲਓ ਬਾਈ ਕਿਵੇਂ ਨਹਾ ਰਿਹਾ ਤੇ ਕਹਿੰਦੇ ਗੋਡੇ ਗੋਡੇ ਪਾਣੀ ਪਹੁੰਚ ਗਿਆ। ਰੇੜੀ ਵੀ ਦੇਖੋ ਕਿੰਨੀ ਡੁੱਬ ਗਈ। ਤੇ ਇੱਥੇ ਸੜਕ ਆ ਜਿੱਥੇ ਅਸੀਂ ਖੜੇ ਆ, ਤੇਰੀ ਪੌਦ ਦੇਖੋ ਕਿਵੇਂ ਰੁੜਦੀ ਜਾ ਰਹੀ ਆ ਤੇ ਇਹਨੂੰ ਫੜੋ ਜਲਦੀ ਜਲਦੀ।
ਉਹ ਦੇਖੋ, ਉਹ ਦਿਖਾਓ, ਉਹ ਪਾਣੀ।
ਉਹ ਦੇਖੋ ਕਿੰਨੀ ਪੌਦ ਜਾ ਰਹੀ ਆ। ਤੇ ਉਧਰ ਇੱਕ ਮੁੰਡਾ ਵੀ ਤਿਰਦਾ ਆ ਰਿਹਾ ਛੋਟਾ ਜਿਹਾ, ਉਹਨੂੰ ਫੜੋ ਜਾ ਕੇ। ਤੇ ਇੱਧਰ ਸੌਰਵ, ਤੇ ਕਿਵੇਂ ਲੱਗ ਰਿਹਾ ਵੀਰੇ?
ਉਹ ਪਾਣੀ ਬਹੁਤ ਆ ਗਿਆ, ਕਣਕ ਜੀਰੀ ਖਰਾਬ।
ਤੇ ਵੀਰੇ ਬਹੁਤ ਬੁਰਾ ਹਾਲ ਹੋ ਗਿਆ ਤੇ ਪਿੰਡ ਸਾਰਾ ਡੁੱਬ ਗਿਆ। ਦੇਖੋ ਵੀਰੇ ਵਸਨੀਕ ਬਹੁਤ ਹੀ ਜਾਣਦੇ ਜਾਣਦੇ
ਸਾਰੇ ਗਾਵਾਂ ਮਾ ਗਾਵਾਂ ਕਿੰਨਾ ਕੁ ਪਾਣੀ ਆ ਗਾਉਂ
ਹੈ, ਪਾਣੀ ਤਾਂ ਭਰ ਗਿਆ ਗੋਮਾ। ਤੇ ਆਹ ਦੇਖੋ ਵੀਰੇ ਬਾਈਆਂ ਨੂੰ ਕਹਿੰਦੇ ਸੜਕੇ ਨਹੀਂ ਦਿਖ ਰਹੀ ਕਿੱਥੇ ਆ, ਤੇ ਅੰਦਾਜ਼ੇ ਨਾਲ ਚੱਲ ਰਿਹਾ ਤੇ ਬਹੁਤ ਬੁਰਾ ਹਾਲ ਹੋ ਗਿਆ। ਇਹ ਸਾਰੇ ਇਲਾਕੇ 'ਚ ਕਹਿੰਦੇ ਜੀਰੀ ਸੀ ਜਿੱਥੇ ਹੁਣ ਬਹੁਤ ਬੁਰਾ ਹਾਲ ਹੋ ਗਿਆ। ਤੇ ਪਿੰਡ ਦਾ ਬੋਰਡ ਦੇਖ ਲਓ ਤੇ ਬਹੁਤ ਹੀ ਜ਼ਬਰਦਸਤ ਬਾਰਿਸ਼ ਹੋ ਰਹੀ ਆ ਦੋ ਦਿਨਾਂ ਤੋਂ ਤੇ ਉਹ ਵੱਡੀ ਸੜਕ ਵੀ ਡੁੱਬ ਗਈ ਤੇ ਉਹ ਬਾਈ ਵਿਚਾਰਾ ਬਹੁਤ ਪਰੇਸ਼ਾਨ ਹੋ ਰਿਹਾ। ਤੇ ਆਪਾਂ ਪਿੰਡ ਦੇ ਮੁੰਡਿਆਂ ਨਾਲ ਥੋੜੀ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਤੇ ਕਿਵੇਂ ਚੱਲ ਰਿਹਾ ਪਿੰਡ ਦਾ ਹਾਲ।
ਕੀ ਕਰਾਂਗੇ ਸਟਾਰਟ
ਤੇ ਦੇਖੋ ਬਾਈ ਬਹੁਤ ਬੁਰਾ ਹਾਲ ਹੋਇਆ ਪਿਆ ਹੈ, ਬਾਈ ਵਿਚਾਰਾ ਤੁਰਿਆ ਹੀ ਆ ਰਿਹਾ, ਦੇਖੋ ਕਿੰਨਾ ਕਿੰਨਾ ਪਾਣੀ ਆ ਗਿਆ ਪਿੰਡ 'ਚ।
ਆ ਸੀ ਆਇਆ ਆਪਾਂ ਡਿਊਟੀ ਆ ਗਿਆ।
ਇਹ ਬਾਈ ਕਹਿੰਦਾ ਮੈਂ ਤਾਂ ਤੁਰ ਕੇ ਹੀ ਚੱਲਾਂਗਾ, ਕਹਿੰਦਾ ਮੈਨੂੰ ਸੜਕ ਨਹੀਂ ਦਿਖ ਰਹੀ ਤੇ ਬਹੁਤ ਬੁਰਾ ਹਾਲ ਹੋਇਆ ਪਿਆ।
ਹਾਂ ਹਾਂ, ਹੋ ਰਿਹਾ।
ਇੱਧਰ ਦੇਖ ਲਓ ਟਰੈਕਟਰ ਵੀ, ਇਹਨੂੰ ਰਸਤਾ ਨਹੀਂ ਲੱਭਿਆ ਟਰੈਕਟਰ ਵਾਲੇ ਨੂੰ। ਤੇ ਹੁਣ ਇਹ ਦੇਖ ਰਿਹਾ ਵੀਰੇ ਥੋੜਾ ਜਿਹਾ ਪਾਣੀ ਘਟੇ ਤਾਂ ਮੈਂ ਘਰ ਜਾਵਾਂ। ਵੀਰੇ ਉਹ ਹਾਲ ਦੇਖ ਲਓ ਪਿੰਡ ਦਾ, ਮੁੰਡੇ ਦੇਖ ਲਓ ਸੜਕ ਤੇ ਨਹਾ ਰਿਹਾ, ਇਹ ਸੜਕ ਆ ਇੱਥੇ, ਵੈਸੇ ਮੈਨੂੰ ਵੀ ਨਹੀਂ ਦਿਖ ਰਹੀ, ਮੈਂ ਵੀ ਅੰਦਾਜ਼ੇ ਨਾਲ ਹੀ ਚੱਲ ਰਿਹਾ।
ਇੱਧਰ ਦੇਖ
ਇੱਧਰ ਦੇਖੋ ਵੀਰੇ, ਇਹ ਉਹ ਦੇਖੋ, ਇਹ ਉਹ ਦੇਖੋ, ਇਹ ਉਹ ਦੇਖੋ।
ਪਾਣੀ ਦੇਖੀ ਨਾ।
ਵੈਸੇ ਇੱਧਰ ਕੋਈ ਨਦੀ ਨਹਿਰ ਨਹੀਂ ਹੈਗੀ, ਇੱਧਰ ਜੀਰੀ ਲੱਗੀ ਹੋਈ ਆ ਜਿੱਥੇ ਨਹਾ ਰਿਹਾ ਤੇ ਪਾਣੀ ਇੰਨਾ ਹੋ ਗਿਆ ਕਿ ਨਹਿਰੇ ਬਣ ਗਈ। ਤੇ ਇੱਧਰ ਸੋ ਕਹਿੰਦੇ ਫੋਰਡ ਵੀ ਕੱਪਾਂ ਨੇ ਖੜਾਤਾ। ਤੇ ਇੱਧਰ ਦੇਖੋ ਹਾਲ ਮੁੰਡਿਆਂ ਦਾ ਤੇ ਪੂਰੇ ਮਜ਼ੇ ਲੈ ਰਿਹਾ, ਪਿੰਡ ਦਾ ਡੁੱਬਣਾ ਹੀ ਡੁੱਬਣਾ। ਤਾਂ ਦੇਖ ਰਹੇ ਆਪਾਂ ਤਾਂ ਮਜ਼ੇ ਲਈਏ। ਤੇ ਆਹ ਵੀਰ ਵੀ ਵਿਚਾਰਾ ਕਹਿੰਦੇ ਇਹਦਾ ਇਹਨੇ ਸਿਲੰਡਰ ਲੱਭਿਆ ਇਹਨੂੰ ਇੱਕ,
ਦੁਬਾਰਾ ਬਣਾ।
ਤੇ ਉਹ ਤੇ ਕਹਿੰਦਾ ਮੇਰੀ ਵੀਡੀਓ ਬਣਾਏ। ਆਹ ਦੇਖੋ, ਆਹ ਦੇਖੋ।
ਮੋੜ ਦੇ ਸਾਲੇ, ਮੋੜ ਖੇਤ ਅੱਗਾ ਮੋੜ ਦੇ।
ਇਹ ਮੁੰਡਾ ਦੇਖੋ, ਮੁੰਡਾ ਇਹ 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 ਇਹਨੂੰ ਸੜਕ ਨਹੀਂ ਦਿਖ ਰਹੀ, ਡੁੱਬ ਗਿਆ ਮੋਟਰਸਾਈਕਲ ਇਹਦਾ, ਇਹ ਇਹਦੀ ਝੁੰਗੀ ਵੀ ਗਿਰ ਗਈ। ਤੇ ਵਿਚਾਰਾ ਦੇਖੋ ਕਿਵੇਂ ਬੰਨੀ ਫਿਰਦਾ ਵੀਰੇ।
ਇਹ ਪਟਿਆਲਾ ਪਟਿਆਲਾ ਜਾਣਾ ਅੱਜ ਦੇ ਪੇਪਰ ਦੇਣ ਵਾਲਾ ਯਾਰ।
ਘੇਰਨਾ ਇਹ ਦੇਖੋ ਪੇਪਰ ਦੇਣ ਚੱਲਿਆ I T I ਦਾ ਵਿਚਾਰਾ, ਤੇ ਬੁਰਾ ਹਾਲ ਹੋਇਆ ਪਿਆ ਮੁੰਡੇ ਦਾ। ਦੇਖੋ ਮੋਟਰਸਾਈਕਲ ਤੇ ਚੱਪਲਾਂ ਵੀ, ਤੇ ਮੁੰਡਾ ਹੁਣ ਕਹਿੰਦੇ I T I the paper ਦੇਣ ਚੱਲਿਆ ਪਟਿਆਲੇ। ਤੇ ਉੱਧਰ ਦੇਖੋ ਤੇ ਆਹ ਆਪਣਾ ਵੀਰਾ ਟਰੈਕਟਰ ਧੋ ਰਿਹਾ, ਦੇਖੋ ਪਾਣੀ ਦੇ ਫੁੱਲ ਮਜ਼ੇ ਲੈ ਰਿਹਾ ਮੁੰਡੇ।
ਕੀ ਕਰੀਏ ਆਪਾਂ ਹੁਣ? ਮੈਂ ਰਹਿ ਗਿਆ ਮੇਰੀ ਫੜਾ ਉਰਾ।
ਤੇ ਇੱਧਰ ਦੇਖੋ ਵੀ ਟਰੈਕਟਰ ਧੋਣ ਲੱਗ ਗਿਆ। ਤੇ ਆਹ ਮੁੰਡਾ ਕਹਿੰਦਾ ਪਟਿਆਲੇ ਚੱਲੀਏ, ਐਸੇ ਹੜ੍ਹ ਚ ਤਾਂ ਅਸੀਂ ਘਰੋਂ ਬਾਹਰ ਨਾ ਨਿਕਲੀਏ, ਕਹਿੰਦਾ ਪਟਿਆਲੇ ਚੱਲੀਏ।
ਚੱਲ ਆ ਗਿਆ ਮੈਂ ਟਰੈਕਟਰ
ਤੇ ਵੀਰੇ ਬਹੁਤ ਹੀ ਬੁਰਾ ਹਾਲ ਹੋ ਗਿਆ ਪਿੰਡ ਦਾ। ਤੇ ਦੌਲਤਪੁਰ ਦੇਖ ਲਓ ਫਿਰਨੀ ਤਾਂ ਬੁਰਾ ਹਾਲ ਹੋਇਆ ਪਿਆ। ਤੇ ਕਹਿੰਦੇ ਆਹ ਦੇਖੋ ਟਰੈਕਟਰ ਕਿਵੇਂ ਡੁੱਬ ਰਿਹਾ, ਤੇ ਬੜਲੀ ਵਾਲੇ ਕਹਿੰਦੇ ਇੱਧਰੋਂ ਆ ਗਏ। ਤੇ ਉਹ ਦੇਖ ਮੁੰਡਾ ਕਿਵੇਂ ਨਜ਼ਾਰੇ ਲੈ ਰਿਹਾ ਤੇ ਪਿੰਡ ਦਾ ਹਾਲ। ਉੱਧਰ ਦੇਖੋ ਮੁੰਡਾ ਕਹਿੰਦੇ ਖੇਤਾਂ 'ਚ ਹੀ ਨਹਾ ਰਿਹਾ, ਇੰਨਾ ਬੁਰਾ ਹਾਲ ਹੋ ਰਿਹਾ। ਉਹ ਦੇਖੋ ਦੂਰ ਦੂਰ ਤੱਕ ਕਹਿੰਦੇ ਖੇਤ ਤਾਂ ਦਿਖ ਰਹੇ ਹੀ ਨਹੀਂ। ਤੇ ਪਾਣੀ ਦੇਖ ਲਓ, ਆ ਭਿੰਦਰ ਸਾਡਾ ਕਹਿੰਦੇ ਸ਼ਾਪਿੰਗ ਕਰਨ ਗਿਆ ਸੀ, ਕਹਿੰਦੇ ਇਹਨੂੰ ਹੁਣ ਸੜਕ ਨਹੀਂ ਦਿਖ ਰਹੀ ਕਿੱਥੇ ਜਾਣਾ, ਇਹ ਡਿਊਟੀ ਲਾ ਕੇ ਆਇਆ ਕਹਿੰਦਾ ਮੈਂ।
ਡਿਊਟੀ ਲਗਾਇਆ ਮੈਂ
ਤੇ ਇੱਧਰ ਦੇਖੋ ਵੀਰੇ ਬਹੁਤ ਪਰੇਸ਼ਾਨ ਹੋ ਰਹੇ ਆ। ਤੇ ਵੀਰੇ ਗੋਡੇ ਗੋਡੇ ਪਾਣੀ ਆ ਗਿਆ, ਹੁਣ ਆਪਾਂ ਸ਼ੂਟ ਨਹੀਂ ਲੈ ਸਕਦੇ ਕਿਉਂਕਿ ਪਾਣੀ ਬਹੁਤ ਵੱਧ ਗਿਆ ਪਿੰਡ ਦੌਲਤਪੁਰ ਤੇ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਸਾਡਾ ਭਿੰਦਰ ਕਹਿੰਦੇ ਇਹਨੂੰ ਸੜਕ ਨਹੀਂ ਦਿਖ ਰਹੀ, ਤੇ ਇਹ ਹੋਰ ਨਾ ਉਹ ਡੁੱਬ ਗਿਆ ਤੇ ਖੜ ਗਿਆ। ਇਹ ਰਹੀ ਸੜਕ ਦੇਖ, ਆ ਦੇਖੋ ਵੀਰੇ, ਦੇਖੋ ਹਾਲ ਹਾਲ ਦੇਖੋ ਪਿੰਡ ਦੌਲਤਪੁਰ ਦਾ ਹਾਲ। ਇਹ ਆ ਮੁੰਡੇ ਦਾ ਮੋਟਰਸਾਈਕਲ ਹੀ ਡੁੱਬ ਗਿਆ, ਤੇ ਮੈਂ ਵੀ ਪੂਰਾ ਡੁੱਬ ਗਿਆ ਵੀਰੇ, ਗੋਡੇ ਗੋਡੇ ਪਾਣੀ ਚੜ ਗਿਆ। ਤੇ ਆਹ ਦੇਖੋ ਵੀਰੇ ਇਹਦਾ ਮੋਟਰਸਾਈਕਲ ਡੁੱਬਣੇ 'ਚ ਬਸ ਥੋੜਾ ਜਿਹਾ ਹੀ ਸਮਾਂ ਰਹਿ ਗਿਆ। ਆਹ ਦੇਖੋ ਪਿੰਡ ਬਹੁਤ ਹੀ ਬੁਰਾ ਹਾਲ ਹੋ ਗਿਆ ਪਿੰਡ ਦਾ, ਤੇ ਆਸੇ-ਪਾਸੇ ਕੁਝ ਨਜ਼ਰ ਨਹੀਂ ਆ ਰਿਹਾ ਸਿਰਫ ਪੌਦਿਆਂ ਤੋਂ ਬਿਨਾਂ। ਤੇ ਉਹ ਟਰੈਕਟਰ ਵੀ ਦੇਖ ਲਓ ਕਿੰਨਾ ਡੁੱਬਦਾ, ਤੇ ਉਹਨੂੰ ਵੀ ਸੜਕ ਨਹੀਂ ਦਿਖ ਰਹੀ। ਤੇ ਇੱਧਰ ਦੇਖੋ ਮੁੰਡੇ ਦਾ ਮੋਟਰਸਾਈਕਲ ਮੋਟਰਸਾਈਕਲ ਹੀ ਡੁੱਬ ਗਿਆ ਇਹਦਾ, ਦੇਖੋ ਇਹ ਤੁਰ ਕੇ ਜਾ ਰਿਹਾ। ਬਹੁਤ ਹੀ ਬੁਰਾ ਹਾਲ ਹੈ, ਬਾਰਿਸ਼ ਪਰਸੋਂ ਦੀ ਕਹਿੰਦੇ ਨਹੀਂ ਰੁਕ ਰਹੀ, ਤੇ ਪਿੰਡ 'ਚ ਹੋ ਗਿਆ ਬੁਰਾ ਹਾਲ, ਤੇ ਪਿੰਡ ਵਾਲੇ ਹੋ ਗਏ ਬਹੁਤ ਪਰੇਸ਼ਾਨ। ਪਿੰਡ ਦੌਲਤਪੁਰ 'ਚ ਬਹੁਤ ਹੀ ਬੁਰਾ ਹਾਲ ਕਹਿੰਦੇ ਲੋਕਾਂ ਦਾ। ਤੇ ਆਹ ਦੇਖੋ ਵੀਰੇ ਮੋਟਰਸਾਈਕਲ ਡੁੱਬ ਗਿਆ, ਤੇ ਇੰਨਾ ਇੰਨਾ ਪਾਣੀ ਹੈ, ਸੜਕ ਆ, ਸੜਕ ਦੇ ਉੱਤੇ ਜਾ ਰਿਹਾ ਮੁੰਡਾ, ਤੇ ਐਨਕਾਂ ਹੁਣ ਤੱਕ ਨਹੀਂ ਲਾਈਆਂ ਮੁੰਡੇ ਨੇ। ਤੇ ਇੱਧਰ ਦੇਖੋ ਵੀਰੇ ਕੁਝ ਨਹੀਂ ਦਿਖਦਾ ਬਿਨਾਂ ਪੌਦਿਆਂ ਤੋਂ। ਤੇ ਇੱਧਰ ਦੇਖੋ ਪਿੰਡ ਆ, ਤੇ ਬਹੁਤ ਹੀ ਬੁਰਾ ਹਾਲ ਆ, ਚਾਰੇ ਪਾਸੇ ਪਾਣੀ ਪਾਣੀ ਪਾਣੀ, ਹੋਰ ਕੁਝ ਨਹੀਂ ਦਿਖ ਰਿਹਾ। ਬਾਰਿਸ਼ ਕਹਿੰਦੇ ਰੁਕਣ ਦਾ ਨਾਂ ਨਹੀਂ ਲੈ ਰਹੀ। ਆ ਦੇਖੋ ਵੀਰੇ ਪਿੰਡ ਦਾ ਹਾਲ ਹੈ, ਤੇ ਪਿੰਡ 'ਚ ਵੜਨੇ 'ਚ ਕਹਿੰਦੇ ਥੋੜਾ ਹੀ ਕਸਰ ਰਹਿ ਗਈ ਪਾਣੀ ਤੇ ਪਿੰਡ 'ਚ ਵੜਨ 'ਚ। ਤੇ ਉਹ ਮੁੰਡਾ ਦੇਖੋ ਤੋਰ ਕੇ ਆਇਆ ਉਹ ਕਾਫੀ ਦੂਰ ਤੋਂ।
ਦੇਖੋ ਬਾਈ ਪਿੰਡ ਦਾ ਹਾਲ, ਕਿੰਨਾ ਕਿੰਨਾ ਪਾਣੀ ਪਹੁੰਚ ਗਿਆ। ਤੇ ਦੇਖੋ ਆ ਖੇਤ ਖੂਤ, ਨਾ ਹੀ ਸੜਕ ਦਿਖ ਰਹੀ, ਇਹ ਸੜਕ ਆ ਜਿੱਥੋਂ ਜਾ ਰਹੇ ਆ ਇਹ ਬੰਦੇ, ਤੇ ਨਾਲੋਂ ਨਾ ਹੀ ਸੜਕ ਦਿਖ ਰਹੀ, ਨਾ ਹੀ ਕੋਈ ਜੀਰੀ ਦਿਖ ਰਹੀ, ਤੇ ਬਸ ਦਰਖਤ ਦਰਖਤ ਜੇ ਚਮਕ ਰਹੇ ਆ। ਤੇ ਬਹੁਤ ਹੀ ਬਾਰਿਸ਼ ਹੋ ਗਈ, ਪਿੰਡ ਦਾ ਬੁਰਾ ਹਾਲ ਹੋ ਗਿਆ ਤੇ ਪਿੰਡ ਸਾਰਾ ਹੋ ਗਿਆ ਭਰ ਗਿਆ ਤੇ ਫੁੱਲ।
ਦੇਖਾ ਪਾਉਣਾ ਪਾਣੀ ਵਰਗਾ ਹੈ ਕਾਸ ਇਹ ਕਹਿੰਦੇ ਭਾਈ
ਦੇਖੋ ਵੀਰੇ ਉਹ ਬੋਰ ਦੇਖ ਲਓ, ਇਹ ਉਹ ਦੇਖੋ, ਤੇ ਇੱਧਰ ਇਹ ਕੋਠਾ ਦੇਖੋ, ਤੇ ਉਧਰ ਪਾਣੀ ਪਾਣੀ, ਇਹ ਉਹ ਦੇਖੋ ਇਹ ਸੜਕ ਆ, ਸੜਕ ਦੇ ਉੱਤੋਂ ਦੀ। ਤੇ ਇੱਧਰਲਾ ਏਰੀਆ ਦੇਖੋ, ਉਹ ਕੁੱਪ ਵੀ ਕਹਿੰਦੇ ਥੋੜੇ ਟਾਈਮ ਤੱਕ ਮੈਨੂੰ ਲੱਗਦਾ ਜਾਣ ਵਾਲਾ, ਤੁਰਨ ਵਾਲਾ ਇੱਥੋਂ।
ਜਹਾ ਗਾਇਓ ਉੱਪ ਜਾਗੋ
ਤੇ ਪਾਣੀ ਪਾਣੀ ਇਹ ਹੋ ਗਿਆ ਵੀਰੇ ਚਾਰੇ ਪਾਸੇ, ਤੇ ਪਿੰਡ 'ਚ ਫਲੱਡ ਆ ਗਿਆ ਦੌਲਤਪੁਰ ਦੇ ਵਿੱਚ। ਤੇ ਪਾਣੀ ਦੇਖੋ ਕਿਵੇਂ ਚੱਲ ਰਿਹਾ ਆ ਵੀਰੇ। ਦੇਖੋ ਬੋਰ ਆ, ਇਹ ਦੇਖੋ, ਇਹ ਇਹ ਸੜਕ ਆ, ਦੇਖੋ ਇੱਥੇ ਸੜਕ ਆ, ਇੱਧਰ ਦੇਖ ਲਓ, ਤੇ ਉਹ ਬੋਰ ਦੇਖ ਲਓ, ਬੋਰ ਕੋਠੇ ਦੇ ਅੰਦਰ ਪਾਣੀ ਵੜ ਗਿਆ ਤੇ ਕੋਠਾ ਵੀ ਡੁੱਬ ਗਿਆ, ਤੇ ਉਹ ਚਵੱਚਾ ਸਾਹਮਣੇ। ਤੇ ਇੱਧਰ ਤਾਂ ਦੂਰ ਦੂਰ ਤੱਕ ਜੀਰੀ ਦਾ ਨਾਮੋ ਨਿਸ਼ਾਨ ਨਹੀਂ, ਨਾ ਹੀ ਇੱਧਰ ਹੈਗਾ, ਨਾ ਹੀ ਇੱਧਰ ਹੈਗਾ, ਨਾ ਹੀ ਇੱਧਰ ਹੈਗਾ, ਤੇ ਨਾ ਹੀ ਇੱਧਰ, ਕਿਧਰੇ ਨਹੀਂ ਪਾਣੀ। ਇੱਧਰ ਸੜਕਾਂ ਦੇਖੋ ਵੀਰੋ, ਤੁਹਾਨੂੰ ਆਪਣਾ ਬਲੌਗ 'ਚ ਪਹਿਲਾਂ ਆਪਣੀ ਮੋਟਰ ਦਿਖਾਈ ਸੀ, ਉਹ ਦੇਖੋ ਕਿਵੇਂ ਡੁੱਬ ਗਈ। ਤੇ ਇੱਥੇ ਆਪਾਂ ਜੀਰੀ ਲਗਾਈ ਸੀ, ਤੁਹਾਨੂੰ ਪਹਿਲੇ ਹੀ ਦਿਖਾਈ ਸੀ। ਤੇ ਆਹ ਬੰਦੇ ਦਾ ਦੇਖੋ ਬਾਈ ਪਾਣੀ ਨਾਲ ਹਾਲ ਦੇਖੋ ਕਿਵੇਂ ਚੱਪਲਾਂ ਚੱਕੀ ਆ ਰਿਹਾ, ਤੇ ਉੱਧਰ ਵੀ ਪਾਣੀ, ਸਾਰੇ ਪਾਸੇ ਪਾਣੀ ਪਾਣੀ। ਤੇ ਮੋਟਰ ਤੁਹਾਨੂੰ ਅੱਗੇ ਜਾ ਕੇ ਆਪਾਂ ਦਿਖਾਵਾਂਗੇ ਆਪਣੀ। ਆਹ ਦੇਖੋ ਵੀਰੇ, ਇਹ ਆਪਣੀ ਮੋਟਰ ਸੀ, ਤੁਹਾਨੂੰ ਪਹਿਲਾਂ ਆਪਾਂ ਵੀਡੀਓ 'ਚ ਦਿਖਾਈ ਸੀ। ਤੇ ਆਹ ਮੋਟਰ ਦਾ ਹਾਲ ਦੇਖ ਲਓ ਵੀਰੇ ਹੁਣ। ਤੇ ਇੱਥੇ ਆਪਾਂ ਜੀਰੀ ਲਗਾਈ ਸੀ, ਤੁਹਾਨੂੰ ਪਹਿਲਾਂ ਦਿਖਾਈ ਸੀ ਵੀਡੀਓ 'ਚ, ਤੇ ਹੁਣ ਜੀਰੀ ਦੇਖੋ ਇੱਥੇ, ਕਹਿੰਦੇ ਜੀਰੀ ਤਾਂ ਕੀ ਦਿਖਣੀ ਆ, ਇੱਥੇ ਤਾਂ ਮੋਟਰ ਵੀ ਆਪਣੀ ਡੁੱਬ ਗਈ। ਤੇ ਕੋਠਾ ਦੇਖ ਲਓ, ਤੇ ਕੋਠੇ ਦਾ ਹਾਲ ਦੇਖੋ, ਆਹ ਦੇਖੋ ਵੀਰੇ। ਤੇ ਆਹ ਦੇਖੋ, ਉਹ ਦੇਖੋ ਪੈਪ ਕਿਵੇਂ ਰੁੜਦਾ ਫਿਰਦਾ ਕੋਠੇ 'ਚ। ਹਾਲ ਬਹੁਤ ਖਰਾਬ ਹੋ ਗਏ ਬਾਈ ਪਿੰਡ ਦੇ ਦੌਲਤਪੁਰ 'ਚ ਤੇ ਸਾਰੇ ਪੰਜਾਬ 'ਚ। ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲ ਰਿਹਾ ਮੀਂਹ। ਤੇ ਚਾਰੇ ਪਾਸੇ ਆਹ ਦੇਖੋ ਆਪਣੀ ਮੋਟਰ, ਤੇ ਅੰਦਰ ਵੀ ਆਪਾਂ ਜਾ ਕੇ ਦੇਖਦੇ ਹਾਂ ਹਾਲ। ਤੇ ਆਹ ਦੇਖੋ ਵੀਰੇ ਉਹ ਸਟਾਰਟਰ ਆਪਣਾ, ਕੋਠੇ ਦੇ ਅੰਦਰ ਪਾਣੀ ਦੇਖੋ ਕਿਵੇਂ ਫਿਰ ਰਿਹਾ ਭੱਜਿਆ। ਆਹ ਦੇਖੋ, ਆਹ ਦੇਖੋ ਵੀਰੇ ਕਿਵੇਂ ਡੁੱਬ ਰਿਹਾ ਸਟਾਰਟਰ, ਬਚੋ ਰਹਿ ਗਿਆ ਤੇ ਡੁੱਬਿਆ ਦਾ ਪਿਆ, ਵੈਸੇ ਥੱਲੇ ਪਾਣੀ ਉਹਦੇ ਲੱਗਿਆ। ਤੇ ਉਧਰ ਦੇਖੋ ਵੀਰੇ, ਇਹ ਆਪਣੇ ਬੈਠਣ ਲਈ ਜਗ੍ਹਾ ਸੀ ਜਿਹੜੀ, ਆਹ ਦੇਖੋ। ਤੇ ਉਹ ਦੇਖੋ ਚਾਰੋਂ ਪਾਸੇ ਕਹਿੰਦੇ ਪਾਣੀ ਪਾਣੀ ਦਿਖ ਰਿਹਾ। ਤੇ ਆਪਣੀ ਜੀਰੀ ਦਾ ਵੀਰੇ ਹੁਣ ਦੁਬਾਰਾ ਹੀ ਲਾਣੀ ਪੈਣੀ ਆਪਾਂ ਨੂੰ ਲੱਗਦਾ ਹੈ।
ਮੀਂਹ ਦੁਬਾਰਾ ਸ਼ੁਰੂ ਹੋ ਗਿਆ ਆ,
ਦੇਖੋ ਸਾਰੀ ਡਬੋਤੀ ਰੱਬ ਨੇ ਬਹੁਤ ਮਾੜੀ ਕੀਤੀ ਇਸ ਵਾਰ।
ਮੀਂਹ ਦੁਬਾਰਾ ਹੋ ਗਿਆ ਫਿਰ ਮੀਂਹ ਦੁਬਾਰਾ।
ਤੇ ਮੀਂਹ ਵੀ ਕਹਿੰਦੇ ਬੂੰਦਾਬਾਂਦੀ ਸ਼ੁਰੂ ਦੁਬਾਰਾ ਫੇਰ ਹੋ ਗਈ, ਤੇ ਰੱਬ ਪਤਾ ਨਹੀਂ ਕੀ ਕਰਕੇ ਛੱਡੂਗਾ ਇਸ ਵਾਰ। ਆਹ ਦੇਖੋ ਵੀਰੇ ਪਾਣੀ ਦੇਖ ਲਓ।